ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਮੈਂ ਸੁਖਵਿੰਦਰ ਕੌਰ ਤੁਹਾਡਾ ਸਾਰਿਆਂ ਦਾ ਇਸ ਚੈਨਲ ਵਿੱਚ ਹਾਰਦਿਕ ਸਵਾਗਤ ਕਰਦੀ ਹਾਂ। ਸੋ ਅਸੀਂ ਅੱਜ ਪਹੁੰਚੇ ਹਾਂ ਸਸਰਾਲੀ ਬੰਨ ਦੇ ਉੱਤੇ, ਜਿਹੜਾ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਬਰਸਾਤਾਂ ਦੇ ਮੌਸਮ ਦੇ ਵਿੱਚ ਜਿਹੜਾ ਬੰਨ ਆਮ ਤੌਰ ਤੇ ਚਰਚਾ ਦੇ ਵਿੱਚ ਰਿਹਾ ਹੈ, ਜਿਸ ਸਤਲੁਜ ਦਰਿਆ ਨੇ ਜਿਹੜਾ ਸਸਰਾਲੀ ਪਿੰਡ ਨੂੰ ਜਿਹੜੀ ਖੇਤਾਂ ਨੂੰ ਜਿਹੜੀ ਉਹ ਢਾਹ ਲਾ ਦਿੱਤੀ ਸੀ ਤੇ ਇੱਥੇ ਡੀਸੀ ਸਾਹਿਬ, ਸੀਪੀ ਸਾਹਿਬ ਜਿਹੜੇ ਉਹ ਸਾਰੇ ਜਿਹੜੇ ਉੱਚ ਅਧਿਕਾਰੀ ਜਿਹੜੇ ਆ ਉਹ ਇਸ ਮੌਕੇ ਤੇ ਇੱਥੇ ਪਹੁੰਚੇ ਹੋਏ ਸਨ। ਪਰ ਇਸ ਬੰਨ ਨੂੰ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇਹ ਬੰਨ ਜਿਹੜਾ ਹੈ ਉਹ ਪਿੱਛੇ ਤੋਂ ਤੁਸੀਂ ਉਹ ਦਰੱਖਤਾਂ ਤੋਂ ਦੇਖ ਸਕਦੇ ਹੋ ਕਿ ਜਿਹੜਾ ਬੰਨ ਉੱਥੋਂ ਸ਼ੁਰੂ ਹੋ ਕੇ ਤੇ ਜਿਹੜਾ ਉਹ ਪਰੀ ਪਰਲੀ ਸਾਈਡ ਜਿਹੜਾ ਨਾਲ ਜੁੜਦਾ ਸੀਗਾ। ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਦੂਸਰੀ ਸਾਈਡ ਵੀ ਜਿਹੜਾ ਕੈਮਰਾ ਮਾਰ ਕੇ ਦਿਖਾਇਆ ਜਾਵੇ ਕਿ ਉਹ ਤੁਸੀਂ ਉਹ ਦਰੱਖਤਾਂ ਤੱਕ ਦੇਖ ਸਕਦੇ ਹੋ ਕਿ ਜਿਹੜੀ ਇਹ ਬੰਨ ਜਿਹੜਾ ਉੱਥੇ ਤੱਕ ਬਣਿਆ ਹੋਇਆ ਸੀਗਾ। ਪਰ ਜਿਹੜਾ ਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਇਹ ਬੰਨ ਸਾਰਾ ਜਿਹੜਾ ਜਿਹੜਾ ਖੇਤਾਂ ਨੂੰ ਲੋਕਾਂ ਦੇ ਢਾਹ ਲਾ ਦਿੱਤੀ ਸੀਗੀ। ਇਸ ਬੰਨ ਨੂੰ ਬਣਾਉਣ ਵਾਸਤੇ ਕਿਸੇ ਵੀ ਪ੍ਰਸ਼ਾਸਨ ਨੇ ਹਲੇ ਤੱਕ ਕੋਈ ਜਿਹੜੀ ਆ ਉਹ ਕੋਈ ਕੋਸ਼ਿਸ਼ ਨਹੀਂ ਕੀਤੀ ਆ। ਕਈ ਦਿਨਾਂ ਤੋਂ ਬੈਠ ਕੇ ਜਿਹੜਾ ਉਹ ਧਰਨਾ ਦਿੱਤਾ ਜਾ ਰਿਹਾ ਇਸ ਬੰਨ ਨੂੰ ਬਣਵਾਉਣ ਵਾਸਤੇ, ਤਾਂ ਜੋ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਰਸਾਤਾਂ ਦੇ ਮੌਸਮ ਦੇ ਵਿੱਚ ਜਿਹੜੀਆਂ ਪਹਿਲਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ ਉਹ ਦੁਬਾਰਾ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਆਓ ਅਸੀਂ ਇੱਥੇ ਜਿਹੜੇ ਧਰਨੇ ਦੇ ਉੱਤੇ ਬੈਠੇ ਆ ਮੌਜੂਦ ਪਿੰਡ ਵਾਲੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭੋਲਾ ਸਿੰਘ ਹੈ ਜੀ ਔਰ ਪਿੰਡ ਸਸਰਾਲੀ ਕਲੋਨੀ ਹੈ ਜੀ।
ਇਹ ਜਿਹੜਾ ਧਰਨਾ ਤੁਸੀਂ ਇਹ ਭਾਜੀ ਕਦੋਂ ਦਾ ਲਗਾਇਆ ਹੋਇਆ ਤੇ ਕਿਉਂ ਲਗਾਇਆ ਹੋਇਆ?
ਇਹ ਜੀ ਪਿਛਲੇ ਸਾਲ ਦਾ ਲੱਗਿਆ ਹੈ ਜੀ, ਅਠਾਈ ਦਸੰਬਰ ਦਾ ਲੱਗਿਆ ਹੈ, ਅੱਜ ਛੇ ਤਰੀਕ ਹੋ ਗਈ ਹੈ।
ਇਸ ਦੀ ਵਜ੍ਹਾ ਕੀ ਆ ਕਿ ਜਿਹੜਾ ਤੁਹਾਨੂੰ ਇੱਥੇ ਜਿਹੜਾ ਇਹ ਧਰਨਾ ਲਾ ਕੇ ਬੈਠਣਾ ਪੈ ਰਿਹਾ?
ਇਹ ਜਦੋਂ ਪਹਿਲਾਂ ਪਾਣੀ ਆਇਆ ਸੀਗਾ ਜੀ ਛੇਵੇਂ ਸੱਤਵੇਂ ਮਹੀਨੇ 'ਚ ਪਿਛਲੇ ਸਾਲ ਦੇ ਵਿੱਚ, ਪੰਜਵੇਂ ਮਹੀਨੇ 'ਚ ਪਾਣੀ ਆਇਆ ਸੀਗਾ, ਛੇਵੇਂ 'ਚ ਵੀ ਆਇਆ, ਸੱਤਵੇਂ 'ਚ ਸਾਡਾ ਬੰਨ੍ਹ ਟੁੱਟ ਗਿਆ ਸੀਗਾ। ਬੰਨ੍ਹ ਟੁੱਟਣ ਦੇ ਕਾਰਨ ਸਾਡੀਆਂ ਜ਼ਮੀਨਾਂ ਹੜ੍ਹ ਗਈਆਂ ਸੀਗੀਆਂ ਔਰ ਜ਼ਮੀਨਾਂ ਜਦੋਂ ਹੜ੍ਹ ਗਈਆਂ, ਪ੍ਰਸ਼ਾਸਨ ਇੱਥੇ ਹਰੇਕ ਪ੍ਰਸ਼ਾਸਨ ਹਰੇਕ ਲੀਡਰ ਇੱਥੇ ਆਉਂਦਾ ਰਿਹਾ। ਉਸ ਸਮੇਂ ਉਹਨਾਂ ਨੇ ਇਹੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਤੋਂ ਜਲਦ ਇਹ ਦੁਬਾਰਾ ਬੰਨ੍ਹ ਬਣਾ ਦਿੱਤਾ ਜਾਊਗਾ ਔਰ ਉਹਦੀ ਤਰੀਕ 'ਤੇ ਤਰੀਕ ਪੈਂਦੀ ਰਹੀ, ਤਿੰਨ ਮਹੀਨੇ ਉੱਪਰ ਹੋ ਗਏ ਨੇ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਸਾਡਾ ਇਹ ਕੰਮ ਨਹੀਂ ਸਿਰੇ ਚੜ੍ਹ ਰਿਹਾ, ਕਿਉਂਕਿ ਗਾਹਾਂ ਫਿਰ ਪਾਣੀ ਆ ਜਾਣਾ ਪੰਜਵੇਂ ਮਹੀਨੇ 'ਚ, ਫਿਰ ਇਹ ਪੂਰਾ ਪਾਣੀ ਪੂਰਾ ਲੁਧਿਆਣੇ ਵੱਲ ਨੂੰ ਜਾਊਗਾ। ਪਹਿਲਾਂ ਸਾਡੀ ਜ਼ਮੀਨਾਂ ਗਈਆਂ, ਹੁਣ ਸਾਡੇ ਘਰ ਜਾਣਗੇ, ਸਾਹਮਣੇ ਸਾਡੇ ਘਰ ਨੇ।
ਉਹ ਪ੍ਰਸ਼ਾਸਨ ਤੋਂ ਅਸੀਂ ਮੰਗ ਇਹੀ ਵਾਰ-ਵਾਰ ਕੀਤੀ ਆ ਕਿ ਸਾਨੂੰ ਜਿਹੜਾ ਇਹ ਬੰਨ੍ਹ ਆ, ਬੰਨ੍ਹ ਦਾ ਕੰਮ ਜਿਹੜਾ ਜਲਦ ਤੋਂ ਜਲਦ ਚਲਾ ਦਿਓ, ਪਰ ਉਹਨਾਂ ਸਾਡੀ ਸੁਣੀ ਨਹੀਂ। ਇਸ ਕਰਕੇ ਅਸੀਂ ਧਰਨੇ ਤੇ ਬੈਠੇ ਹੋਏ ਆ ਔਰ ਇਹਨਾਂ ਨੂੰ ਅਸੀਂ ਦਸ ਤਰੀਕ ਤੱਕ ਟਾਈਮ ਦਿੱਤਾ ਕਿ ਜੇ ਤੁਸੀਂ ਕੰਮ ਚਲਾਉਂਦੇ ਹੋ ਤਾਂ ਅਸੀਂ ਧਰਨਾ ਚੱਕਾਂਗੇ, ਨਹੀਂ ਤਾਂ ਅਸੀਂ ਚੱਕਦੇ ਨਹੀਂ ਹੈਗੇ ਜੀ।
ਜਦੋਂ ਤੁਸੀਂ ਧਰਨਾ ਲਾਇਆ, ਕਿ ਇੱਥੇ ਕੋਈ ਜਿਹੜਾ ਪ੍ਰਸ਼ਾਸਨ ਦਾ ਅਧਿਕਾਰੀ ਹੈ ਜਾਂ ਕੋਈ ਐਮਐਲਏ ਕੌਂਸਲਰ ਤੁਹਾਡੇ ਕੋਲੇ ਪਹੁੰਚਿਆ?
ਨਹੀਂ ਜੀ, ਹਜੇ ਤੱਕ ਸਾਡੇ ਕੋਲ ਕਿਸੇ ਨੇ ਪਹੁੰਚ ਨਹੀਂ ਕੀਤੀ ਜੀ। ਸਿਰਫ ਸਾਡੇ ਕੋਲ ਤਾਂ ਜਥੇਬੰਦੀਆਂ ਜ਼ਰੂਰ ਆਈਆਂ ਨੇ ਜੀ। ਗੁਰਨਾਮ ਸਿੰਘ ਚੜੂਨੀ ਵਾਲੀ ਜਥੇਬੰਦੀ ਆਈ ਸੀ ਔਰ ਸਾਡੇ ਹਲਕੇ ਦੇ ਜੋ ਦਿਲਬਾਗ ਸਿੰਘ ਗਿੱਲ ਨੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ, ਉਹ ਪਹੁੰਚੇ ਸੀਗੇ ਜੀ। ਉਹ ਚਾਰ ਤਰੀਕ ਨੂੰ ਵੀ ਗੱਲ ਕੀਤੀ ਸੀ ਤੇ ਛੇ ਨੂੰ ਇੱਥੇ ਆ ਗਏ ਸੀਗੇ ਉਹ। ਅੱਜ ਵੀ ਉਹ ਆ ਕੇ ਗਏ ਆ, ਚਾਰ ਨੂੰ ਵੀ ਆ ਕੇ ਗਏ ਆ। ਉਹਨਾਂ ਨੇ ਜ਼ਰੂਰ ਪਹੁੰਚ ਕੀਤੀ ਆ ਵੀ ਜੋ ਤੁਹਾਡੇ ਨਾਲ ਸਮਰਥਨ ਚਾਹੀਦਾ ਉਹ ਅਸੀਂ ਦੇਵਾਂਗੇ।
ਜਿਸ ਟਾਈਮ ਇਸ ਬੰਨ, ਇਹ ਜਿਹੜਾ ਬੰਨ ਆ ਜਿਹੜਾ ਉਹ ਕਾਫੀ ਚਰਚਾ ਦੇ ਵਿੱਚ ਰਿਹਾ, ਉਸ ਟਾਈਮ ਦੇ ਵਿੱਚ ਇੱਥੇ ਡੀਸੀ ਸਾਹਿਬ ਹਿਮਾਂਸ਼ੂ ਸਰ ਪਹੁੰਚੇ ਸੀਗੇ, ਉਹਨਾਂ ਦਾ ਵੀ ਇਹੀ ਕਹਿਣਾ ਸੀਗਾ ਕਿ ਜਿਹੜਾ ਇਹ ਬੰਨ ਉਹ ਬਣਾਇਆ ਜਾਊਗਾ। ਕੀ ਤੁਸੀਂ ਉਹਨਾਂ ਨੂੰ ਦੁਬਾਰਾ ਮਿਲਣ ਦੀ ਕੋਸ਼ਿਸ਼ ਕੀਤੀ ਹੈ?
ਬਿਲਕੁਲ ਜੀ, ਸਾਡੇ ਜਿਹੜੇ ਇੱਥੇ ਦੇ ਮੋਹਤਬਾਰ ਆ ਔਰ ਨਾਲ ਦੇ ਪਿੰਡਾਂ ਦੇ ਮੋਹਤਬਾਰ ਆ, ਉਹਨਾਂ ਨੇ ਮੰਗ ਪੱਤਰ ਦਿੱਤੇ ਆ, ਪਰ ਮੈਂ ਕਹਿੰਦਾ ਵੀ ਇਹਨਾਂ ਨੇ ਮੰਗ ਪੱਤਰਾਂ ਦੀ ਕੋਈ ਲਾਜ ਨਹੀਂ ਰੱਖੀ। ਇਹਨਾਂ ਤਾਂ ਬੇਸ਼ਰਮੀ ਪੱਤਰ ਦੇਣੇ ਚਾਹੀਦੇ ਸੀਗੇ, ਕਿਉਂਕਿ ਸਾਡਾ ਜਦੋਂ ਕੰਮ ਹੀ ਨਹੀਂ ਸਿਰੇ ਚੜ੍ਹਿਆ ਗਾ, ਆਉਣ ਵਾਲੇ ਸਾਡੇ ਟਾਈਮ ਤੇ ਬੱਚਿਆਂ ਦੀ ਜਾਨ ਤੇ ਬਣੀ ਆ, ਜਵਾਕਾਂ ਨੂੰ ਚੱਕ ਕੇ ਕਿੱਧਰ ਨੂੰ ਬੰਦਾ ਜਾਊਗਾ ਜੀ? ਜਦੋਂ ਪਾਣੀ ਆ ਗਿਆ ਕਿਸੇ ਨੇ ਸਾਡੀ ਸਾਰ ਨਹੀਂ ਪੁੱਛਣੀ ਗੀ। ਤੁਸੀਂ ਦੇਖਿਆ ਹੀ ਹੋਣਾ ਇੱਥੇ ਮੀਡੀਆ ਕਿੰਨਾ ਸੀਗਾ, ਦੇਖਦੇ ਦੇਖਦੇ ਬੰਨ੍ਹ ਟੁੱਟਿਆ ਜੀ। ਕਦੇ ਉਹ ਕਹਿੰਦੇ ਜੀ ਸੌ ਮੀਟਰ ਰਹਿ ਜਾਊਗਾ, ਸੌ ਫੁੱਟ ਰਹਿ ਜਾਊਗਾ, ਸੌ ਸੂ ਕਰਦੇ ਕਰਦੇ ਸਾਰਾ ਬੰਨ੍ਹ ਟੁੱਟ ਕੇ ਖਤਮ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਚਾਲੀ ਚਾਲੀ ਫੁੱਟ ਡੂੰਘੇ ਟੋਏ ਪਏ ਹੋਏ ਆ ਜੀ।
ਤੇ ਕੀ ਹੁਣ ਤੁਹਾਡੀ ਪ੍ਰਸ਼ਾਸਨ ਕੋਲੋਂ ਕੀ ਮੰਗ ਆ? ਜੇ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਤੁਹਾਡਾ ਜਿਹੜਾ ਅਗਲਾ ਸਟੈਪ ਆ ਉਹ ਕੀ ਹੋਵੇਗਾ?
ਜਿਹੜਾ ਜੀ ਅਗਲਾ ਸਟੈਪ ਆ ਜੀ, ਸਾਡੀ ਨਾ ਦਿਲਬਾਗ ਸਿੰਘ ਗਿੱਲ ਜੀ ਨਾਲ ਮੀਟਿੰਗ ਹੋ ਰਹੀ ਸੀ, ਇੱਥੇ ਉਹਨਾਂ ਨੇ ਆ ਕੇ ਬੈਠ ਕੇ ਸਾਡੇ ਨਾਲ ਗੱਲਬਾਤ ਕੀਤੀ। ਜੇ ਸੁਣਦੇ ਠੀਕ ਆ, ਨਹੀਂ ਸੁਣਨਗੇ ਤਾਂ ਅਸੀਂ ਨੌ ਤਰੀਕ ਨੂੰ ਦਿਲਬਾਗ ਸਿੰਘ ਗਿੱਲ ਜੀ ਨੇ ਇਹਨਾਂ ਨੂੰ ਕਾਲ ਦਿੱਤੀ ਹੈ ਕਿ ਡੀਸੀ ਦਫ਼ਤਰ ਘੇਰਾਂਗੇ, ਔਰ ਡੀਸੀ ਦਫ਼ਤਰ ਘੇਰਨ ਤੋਂ ਬਾਅਦ ਜੇ ਨਹੀਂ ਕੰਮ ਕਰਦੇ ਤਾਂ ਫਿਰ ਵੱਡੇ ਪੱਧਰ ਤੇ ਟੂਲ ਪਲਾਜ਼ਾ ਘੇਰਿਆ ਜਾਊਗਾ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਸਿੰਘ।
ਅੱਜ ਤੁਸੀਂ ਇੱਥੇ ਧਰਨੇ ਤੇ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਧਰਨੇ ਬਾਰੇ?
ਧਰਨੇ ਬਾਰੇ ਅਸੀਂ ਇਹੀ ਜਾਣਾ ਚਾਹੁੰਦੇ ਹਾਂ ਵੀ ਸਾਡਾ ਬੰਨ੍ਹ ਲੱਗ ਜਾਵੇ ਤੇ ਸਾਡੇ ਜਿਹੜੇ ਜ਼ਮੀਨਾਂ ਆਬਾਦ ਹੋ ਜਾਣ, ਅਸੀਂ ਫਸਲਾਂ ਬੀਜੀਆਂ ਦੁਬਾਰਾ। ਸਾਡੇ ਚਾਲੀ ਕਿੱਲੇ ਬੰਨ੍ਹ ਦੀ ਬਾਹਰ ਜ਼ਮੀਨ ਰੁੜ ਗਈ ਮਾਲਕੀ, ਬੰਨ੍ਹ ਦੇ ਅੰਦਰ ਵੀ ਮਾਲਕੀ ਆ, ਪਰ ਜਿਹੜੀ ਬੰਨ੍ਹ ਦੇ ਬਾਹਰ ਵਾਲੀ ਜ਼ਮੀਨ ਆ ਉਹ ਵੀ ਚਾਲੀ ਕਿੱਲੇ ਰੁੜ ਗਈ ਹੋਈ ਹੈ ਸਾਡੀ। ਤੇ ਹੁਣ ਜ਼ਮੀਨਾਂ 'ਚ ਚਾਲੀ ਚਾਲੀ ਫੁੱਟ ਟੋਏ ਪੈ ਗਏ ਤੁਹਾਡੇ ਸਾਹਮਣੇ। ਉਹ ਕੋਠੀ ਆ, ਕੋਠੀ ਦੇ ਵੀ ਕਿੱਲਾ ਲਾਗੇ ਜ਼ਮੀਨ ਰਹਿ ਗਈ ਸਾਰੀ, ਕਿੱਲਾ ਦਰਿਆ ਲਾਗੇ ਆ ਬਿਲਕੁਲ, ਉਹਦੇ 'ਚ ਚੱਲਦਾ ਆ ਰਾਹ ਤਾਂ ਖਤਮ ਹੋ ਗਏ ਸਾਡੇ, ਸਾਨੂੰ ਘੁੰਮ ਕੇ ਪਰਲੇ ਪਾਸੇ ਵੀ ਆਉਣਾ ਪੈਂਦਾ। ਬਹੁਤ ਮੁਸ਼ਕਿਲ ਹੋ ਰਹੀ ਹੈ ਕਿ ਹੁਣ ਬੰਨ੍ਹ ਲੱਗਣ ਵੀ ਜਿਹੜਾ ਆਉਣ ਵਾਲਾ ਸਮਾਂ ਆ, ਪਾਣੀ ਦਾ ਪਾਣੀ ਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ ਹੈਗਾ ਜੀ। ਹੁਣ ਸਮਾਂ ਆਪਣੇ ਕੋਲ ਹੈਗਾ ਆ, ਮੁੜ ਕੇ ਇਹ ਸਮਾਂ ਲੰਘ ਜਾਣਾ, ਮੁੜ ਕੇ ਫਿਰ ਆਪਣੇ ਹੱਥ ਨਹੀਂ ਆਉਣਾ ਫਿਰ ਕੰਮ। ਹੁਣ ਆਪਣਾ ਸਮਾਂ ਹੈਗਾ, ਸਰਕਾਰ ਸਾਡੀ ਸੁਣੇ, ਸਾਡਾ ਬੰਨ੍ਹ ਲਾ ਦੇਵੇ, ਸਾਡਾ ਆ ਕੇ ਕੰਮ ਚੱਲੇ।
ਭਾਜੀ, ਜਦੋਂ ਇਸ ਬੰਨ ਨੂੰ ਢਾਹ ਲੱਗੀ ਸੀਗੀ ਉਦੋਂ ਕਿੰਨਾ ਕੁ ਏਰੀਆ ਜਿਹੜਾ ਉਹ ਜਿਹੜਾ ਸਤਲੁਜ ਦੀ ਚਪੇਟ ਦੇ ਵਿੱਚ ਆਇਆ ਤੇ ਕੀ ਇਹਨਾਂ ਦਾ ਕੋਈ ਮੁਆਵਜ਼ਾ ਤੁਹਾਨੂੰ ਸਰਕਾਰ ਵੱਲੋਂ ਕੁਛ ਇਹਨਾਂ ਦਾ ਮੁਆਵਜ਼ਾ ਮਿਲਿਆ ਤੁਹਾਨੂੰ?
ਮੁਆਵਜ਼ਾ ਨਹੀਂ ਮਿਲ ਮਿਲਿਆ ਮੈਮ ਹਜੇ ਕੋਈ ਵੀ, ਮਤਲਬ ਕਿ ਜਿਹੜੀ ਚਾਲੀ ਪੰਤਾਲੀ ਕਿੱਲੇ ਬਾਹਰ ਵਾਲੀ ਮਾਲਕੀ ਰੁੜ ਗਈ ਹੈ, ਬੰਨ੍ਹ ਤੋਂ ਬਾਹਰ ਵਾਲੀ, ਅੰਦਰ ਵਾਲੀ ਜ਼ਮੀਨ ਦਾ ਕੋਈ ਹਿਸਾਬ ਕਿਤਾਬ ਹੀ ਹੈ ਨਹੀਂ ਗਾ ਵੀ ਕਿੰਨੀ ਰੁੜ ਗਈ ਹੈ। ਉਹ ਤਾਂ ਹੁਣ ਜਦੋਂ ਬੰਨ੍ਹ ਮਾਰਨਗੇ ਫਿਰ ਪਤਾ ਲੱਗੂ ਵੀ ਕਿੰਨੀ ਜ਼ਮੀਨ ਅੰਦਰ ਖਤਮ ਹੋਈ ਹੈ। ਕੂਲਰ ਸੀਗੇ ਲੋਕਾਂ ਦੇ ਪੰਜ ਪੰਜ ਸਾਲ ਦੇ ਤਿਆਰ ਹੋਈ ਫਸਲ, ਝੋਨੇ ਸੀਗੇ, ਸਾਰੇ ਖਤਮ ਹੋ ਗਏ ਉਹ।
ਤੇ ਇਹਦੇ ਲਈ ਕੋਈ ਸਰਕਾਰ ਨੂੰ ਤੁਸੀਂ ਕਿਹੜਾ ਕੋਈ ਮੰਗ ਪੱਤਰ ਦਿੱਤਾ ਹੈ ਮੁਆਵਜ਼ੇ ਲਈ?
ਮੁਆਵਜ਼ੇ ਲਈ ਬਥੇਰਾ ਕੁਝ ਦਿੱਤਾ ਸੀਗਾ ਮੈਮ, ਥੋੜ੍ਹਾ ਬਹੁਤਾ ਮਿਲਿਆ ਵੀ ਆ ਵਿੱਚ ਵਿੱਚ ਬੰਦਿਆਂ ਨੂੰ, ਵਿੱਚ ਵਿੱਚ ਨਹੀਂ ਮਿਲਿਆ ਕਿਸੇ ਨੂੰ ਕੁਛ ਵੀ, ਕੋਈ ਰੁਪਈਆ ਨਹੀਂ ਮਿਲਿਆ, ਕਿਸੇ ਨੂੰ ਦੋ ਹਜ਼ਾਰ ਮਿਲਿਆ। ਉਹਨਾਂ ਤੁਹਾਨੂੰ ਪਤਾ ਕੀ ਬਣਦਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਵੀ ਸਾਡਾ ਬੰਨ੍ਹ ਲਾਵੇ ਲਾਇਆ ਜਾਵੇ ਜਲਦੀ ਤੋਂ ਜਲਦੀ, ਵੀ ਅਸੀਂ ਨਹੀਂ ਤਾਂ ਫਿਰ ਧਰਨੇ 'ਤੇ ਇੱਥੇ ਧਰਨਾ ਉੱਠ ਕੇ ਫਿਰ ਅਸੀਂ ਡੀ ਸੀ ਦਫ਼ਤਰ ਦੇ ਮੂਹਰੇ ਬੈਠਾਂਗੇ ਜਾ ਕੇ। ਕਿਸਾਨ ਜਥੇਬੰਦੀ ਦੇ ਨਾਲ ਹੀ ਆ, ਫਿਰ ਅਸੀਂ ਨਾਲ ਹੀ ਚੱਲ ਚੱਲਾਂਗੇ ਉਹਨਾਂ ਦੇ, ਜਿੱਦਾਂ ਉਹ ਕਹਿਣਗੇ ਉੱਦਾਂ ਹੀ ਕਰਾਂਗੇ ਅਸੀਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਸੁਖਵੀਰ ਸਿੰਘ ਨਾਮਧਾਰੀ ਜੀ।
ਅੱਜ ਜਿਹੜਾ ਧਰਨਾ ਤੁਸੀਂ ਲਗਾਇਆ ਹੈ ਉਹ ਕਾਹ ਤੋਂ ਲਗਾਇਆ ਹੋਇਆ ਵਾ?
ਇਹ ਦੇਖੋ, ਸਾਡੀ ਜ਼ਮੀਨਾਂ ਰੁੜ ਗਈਆਂ, ਸਾਡੇ ਮਕਾਨ ਰੁੜ ਗਏ।
ਕਿੰਨੀ ਜ਼ਮੀਨ ਤੁਹਾਡੀ ਜਿਹੜੀ ਆ ਹੜ੍ਹ ਦੇ ਜਦੋਂ ਮਾਹੌਲ ਹੜ੍ਹ ਦਾ ਬਣਿਆ ਹੋਇਆ ਸੀਗਾ, ਕਿੰਨੀ ਜ਼ਮੀਨ ਤੁਹਾਡੀ ਜਿਹੜੀ ਆ ਉਹ ਜਿਹੜੀ ਨਾਲ ਹੜ੍ਹ ਗਈ?
ਸਾਡੇ ਪਰਿਵਾਰ ਦੇ ਬੱਤੀ ਕਿੱਲੇ ਰੁੜ ਗਏ ਆ, ਬੱਤੀ ਤੇਤੀ ਕਿੱਲੇ ਹੈਗੇ ਆ, ਜਾਣੀ ਛੱਬੀ ਕਿੱਲੇ ਮੇਰੇ ਆਪ ਦੇ ਹੀ ਆ, ਉਹ ਰੁੜ ਗਿਆ, ਪਪੂਲਰ ਰੁੜ ਗਿਆ, ਮਕਾਨ ਵੀ ਰੁੜ ਗਿਆ ਵਿੱਚ ਹੀ, ਬਹੁਤ ਵੱਡਾ ਨੁਕਸਾਨ ਹੋਇਆ।
ਤੇ ਕੀ ਤੁਸੀਂ ਕੋਈ ਸਰਕਾਰ ਨੂੰ ਮੰਗ ਪੱਤਰ ਦਿੱਤਾ ਇਹਦੇ ਮੁਆਵਜ਼ੇ ਲਈ?
ਇਹ ਸਰਕਾਰ ਰਹੀ ਇੱਥੇ ਹੀ ਆ, ਸਰਕਾਰ ਨੂੰ ਦੇਣਾ, ਸਰਕਾਰ ਨੂੰ ਪਤਾ ਹੀ ਆ, ਸਾਰਾ ਇੱਥੇ ਹੀ ਰਹੇ ਸਰਕਾਰ।
ਕੀ ਗੱਲ ਸਰਕਾਰ ਵੱਲੋਂ ਤੁਹਾਨੂੰ ਕੋਈ ਜਿਹੜੀ ਤੁਹਾਡੀ ਜ਼ਮੀਨ ਰੁੜੀ ਆ ਜਾਂ ਪਪੂਲਰ ਦੇ ਬੂਟੇ ਆ, ਕਹਿੰਦੇ ਆ ਉਹਨਾਂ ਨੂੰ ਵੀ ਇੱਕ ਛੋਟੇ ਜਿਹੇ ਪੌਦੇ ਨੂੰ ਜਵਾਨ ਕਰਨ ਨੂੰ ਵੀ ਟਾਈਮ ਲੱਗਦਾ ਹੈ, ਉਹ ਰੁੜ ਗਏ ਆ, ਕੀ ਉਹਨਾਂ ਦਾ ਸਰਕਾਰ ਵੱਲੋਂ ਤੁਹਾਨੂੰ ਕੋਈ ਮੁਆਵਜ਼ਾ?
ਤੇ ਭੈਣੀ ਸਾਹਿਬ ਵੱਲੋਂ ਉਹ ਜ਼ਰੂਰ ਸਾਨੂੰ ਪੱਚੀ ਪੱਚੀ ਤੀਹ ਹਜ਼ਾਰ ਰੁਪਇਆ ਮਿਲਿਆ ਸਾਨੂੰ, ਤੇ ਬਾਕੀ ਤਾਂ ਐਵੇਂ ਉਹ ਖਾਨਾ ਪੂਰੀ ਕੀਤੀ ਆ, ਉਹ ਤਾਂ ਐਡੀ ਖਾਸ ਕੋਈ ਗੱਲ ਹੀ ਹੈ ਨਹੀਂ ਕੋਈ।
ਤੇ ਕੀ ਤੁਸੀਂ ਇਸ ਧਰਨੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿੰਦੇ ਹਾਂ ਵੀ ਸਾਡਾ ਬੰਨ੍ਹ ਛੇਤੀ ਤੋਂ ਬੰਨ੍ਹ ਲੱਗਣਾ ਚਾਹੀਦਾ। ਬਾਕੀ ਜਿਹੜੇ ਆ ਹੋਰ ਜਿਹੜਾ ਦਾ ਜਿਹੜਾ ਰੁੜਕਾ ਰੁੜਕਾ ਵੀ ਜੇ ਬੰਨ੍ਹ ਨਾ ਲੱਗਿਆ ਤਾਂ ਸਾਡੇ ਪਿੰਡ ਨੂੰ ਬਹੁਤ ਖਤਰਾ ਵਾ।
ਉਸ ਟਾਈਮ ਜਦੋਂ ਇਹ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ ਸਸਰਾਲੀ ਬੰਨ, ਉਸ ਟਾਈਮ ਕਾਫੀ ਜਿਹੜੇ ਜਿਹੜੇ ਪੋਲੀਟੀਕਲ ਬੰਦੇ ਜਿਹੜੇ ਇੱਥੇ ਪਹੁੰਚੇ ਹੋਏ ਸੀਗੇ, ਕਿ ਉਹਨਾਂ ਵੱਲੋਂ ਕੋਈ ਵੀ ਇਹੋ ਜਿਹਾ ਉਪਰਾਲਾ ਨਹੀਂ ਕੀਤਾ ਗਿਆ ਕਿ ਇਸ ਬੰਨ ਨੂੰ ਜਿਹੜਾ ਉਹ ਛੇਤੀ ਤੋਂ ਛੇਤੀ ਤਿਆਰ ਕੀਤਾ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਹੋ ਜਿਹੀ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ?
ਦੇਖੋ ਜੀ, ਕੁਛ ਨਹੀਂ ਹੋਇਆ ਹੈਗਾ, ਬਹੁਤ ਮਤਲਬ ਇਹ ਬੈਟਾਂ ਦਿੱਤੀਆਂ ਮੈਂ ਅਸੀਂ, ਪਰ ਕੋਈ ਗੱਲ ਸੁਣਾਈ ਹੈ ਹੀ ਨਹੀਂ ਕੋਈ ਵੀ। ਸੁਣਾਈ ਹੋਊਗੀ ਤਾਂ ਹੀ ਗੱਲ ਬਣੂਗੀ।
ਤੇ ਜੇ ਹੁਣ ਜਿਹੜਾ ਧਰਨਾ ਤੁਸੀਂ ਲਗਾਇਆ ਇਹਦੇ ਦੌਰਾਨ ਕੋਈ ਵੀ ਇਹੋ ਜਿਹਾ ਹੱਲ ਨਹੀਂ ਨਿਕਲਦਾ ਤਾਂ ਫਿਰ ਅੱਗੇ ਤੁਸੀਂ ਕੀ ਕਰੋਗੇ?
ਅੱਗੇ ਅਸੀਂ ਧਰਨੇ ਹੀ ਲਾ ਸਕਦੇ, ਹੋਰ ਅਸੀਂ ਕੀ ਕਰਨਾ, ਫਿਰ ਉਹ ਰੋਡ ਰੋਕਾਂਗੇ।
ਸੋ ਅਸੀਂ ਧਰਨੇ ਤੇ ਬੈਠੇ ਲੋਕਾਂ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਮੁਆਵਜ਼ਾ ਸਰਕਾਰ ਉਹਨਾਂ ਨੂੰ ਦੇਵੇ ਚਾਹੇ ਨਾ ਦੇਵੇ, ਪਰ ਜਿਹੜਾ ਇਹ ਬੰਨ ਆ ਇਹਦਾ ਕੰਮ ਜਿਹੜਾ ਉਹ ਜਲਦੀ ਤੋਂ ਜਲਦੀ ਸ਼ੁਰੂ ਕਰਾ ਕੇ ਇਸ ਬੰਨ ਨੂੰ ਪੱਕਾ ਕੀਤਾ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਜਾਨੀ ਜਾਂ ਮਾਲੀ ਜਿਹੜਾ ਨੁਕਸਾਨ ਉਹ ਨਾ ਹੋਵੇ। ਸੋ ਅਸੀਂ ਵੀ ਆਪਣੇ ਚੈਨਲ ਵੱਲੋਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਇਸ ਬੰਨ ਦੀ ਤਿਆਰੀ ਆ ਜਿਹੜੀ ਉਹ ਜਲਦੀ ਤੋਂ ਜਲਦੀ ਕਰਵਾਈ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੋਣ ਵਾਲਾ ਨੁਕਸਾਨ ਆ ਉਹਨੂੰ ਰੋਕਿਆ ਜਾ ਸਕੇ। ਲੁਧਿਆਣਾ ਤੋਂ ਸੁਖਵਿੰਦਰ ਕੌਰ ਦੇ ਨਾਲ ਰਕੇਸ਼ ਮੂਨ ਦੀ ਖਾਸ ਰਿਪੋਰਟ।